ਗੱਲ ਕਰਾਂਗੇ ਅੱਜ ਜਰਮਨੀ ਦੀ। ਯੂਰਪ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਇੰਟਰਸਟਡ ਨੇ, ਬਹੁਤ ਵਧੀਆ ਲਾਈਫ ਸਟਾਈਲ ਉੱਥੇ ਕਿੱਦਾਂ ਦਾ ਹੈਗਾ, ਕਿੰਨੀ ਫੀਸ ਨਾਲ ਤੁਸੀਂ ਜਾ ਸਕਦੇ ਹੋ, ਕੀ ਕੀ ਰਿਕੁਆਇਰਮੈਂਟਸ ਨੇ ਔਰ ਐਜੂਕੇਸ਼ਨ ਲੈਵਲ ਕੀ ਹੈ, ਐਜੂਕੇਸ਼ਨ ਤੋਂ ਬਾਅਦ ਪੀਆਰ ਜਾਂ ਵਰਕ ਪਰਮਿਟ ਦੇ ਰਾਈਟਸ ਤੁਸੀਂ ਕਿਵੇਂ ਲੈ ਸਕਦੇ ਹੋ, ਕਿੰਨਾ ਟਾਈਮ ਸਟੱਡੀ ਨਾਲ ਕੰਮ ਕਰ ਸਕਦੇ ਹੋ, ਸਾਰੀਆਂ ਗੱਲਾਂ ਬਾਤਾਂ, ਜੋ ਵੀ ਤੁਹਾਡੇ ਸਵਾਲ ਨੇ, ਸਾਰੇ ਸਵਾਲਾਂ ਦੇ ਜਵਾਬ ਲਈ ਸਾਡੇ ਨਾਲ ਨੇ ਚਾਰਮਸ ਐਜੂਕੇਸ਼ਨ ਐਂਡ ਇਮੀਗ੍ਰੇਸ਼ਨਸ ਤੋਂ ਸ਼ਿਵਾਨੀ ਸਿੰਘ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਲੱਗਦਾ ਸਟੂਡੈਂਟ ਦਾ ਇਸ ਟਾਈਮ ਇੰਟਰਸਟ ਹੈ ਜ਼ਿਆਦਾ ਯੂਰਪ ਵੱਲ ਵੱਧ ਰਿਹਾ, ਜਰਮਨੀ ਵੱਲ ਬਹੁਤ ਸਾਰੇ ਸਟੂਡੈਂਟ ਜਾ ਰਹੇ ਆ, ਹਨਾ? ਕਿਸ ਤਰ੍ਹਾਂ ਦੇ ਰਿਸਪੌਂਸ ਹੈਗਾ ਸਟੂਡੈਂਟ ਵੱਲੋਂ ਜਾਂ ਕੰਟਰੀ ਵੱਲੋਂ, ਵੀਜ਼ਾ ਸਕਸੈਸ ਰੇਟ ਕੀ ਚੱਲ ਰਿਹਾ ਇਸ ਟਾਈਮ?
ਜੀ ਸਰ, ਜਰਮਨੀ ਹਮੇਸ਼ਾ ਤੋਂ ਹੀ ਸਟੂਡੈਂਟਸ ਦੀ ਪ੍ਰੈਫਰੈਂਸਸ ਦੇ ਵਿੱਚ ਰਿਹਾ ਹੈ ਤੇ ਜਦੋਂ ਵੀ ਆਪਾਂ ਯੂਰਪ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਜਰਮਨੀ ਸਭ ਤੋਂ ਫਰਸਟ ਟੌਪ ਪ੍ਰੈਫਰੈਂਸ ਦੇ ਵਿੱਚ ਸਟੂਡੈਂਟਸ ਦੀ ਰਹਿੰਦਾ ਹੈ। ਉਹਦੇ ਕਈ ਸਾਰੇ ਕਾਰਨ ਹੈ ਵੀ ਸਟਰੋਂਗ ਇਕਨੋਮੀ, ਜੌਬਸ, ਜਿਹੜਾ ਮੇਨ ਕੰਸਰਨ ਹੈ ਅੱਜ ਦੇ ਟਾਈਮ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਦਾ ਵੀ ਪਾਰਟ ਟਾਈਮ ਜੌਬਸ ਨੂੰ ਲੈ ਕੇ ਕਿ ਕਿੱਦਾਂ ਦੀ ਅਵੇਲੇਬਿਲਿਟੀ ਹੈਗੀ ਹੈ, ਜੌਬਸ ਮਿਲੇਗੀ ਜਾਂ ਨਹੀਂ ਮਿਲੇਗੀ, ਤਾਂ ਇਹ ਬਹੁਤ ਸਾਰੇ ਰੀਜ਼ਨਸ ਹੈ। ਫਿਰ ਜਿਹੜਾ ਮੇਨ ਕੰਸਰਨ ਹੈ ਉਹ ਆਪਣਾ ਫੀਸ ਨੂੰ ਲੈ ਕੇ ਹੁੰਦਾ ਹੈ, ਸਕਾਲਰਸ਼ਿਪਸ ਨੂੰ ਲੈ ਕੇ ਹੁੰਦਾ ਹੈ, ਬਜਟ ਨੂੰ ਲੈ ਕੇ ਹੁੰਦਾ ਹੈ। ਤਾਂ ਮੇਰੇ ਹਿਸਾਬ ਨਾਲ ਹਰ ਤਰੀਕੇ ਨਾਲ ਹੀ ਜਿਹੜਾ ਜਰਮਨੀ ਹੈ ਉਹ ਬਹੁਤ ਜ਼ਿਆਦਾ ਅਫੋਰਡੇਬਲ ਹੈ, ਸੂਟੇਬਲ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਵਾਸਤੇ। ਇਸੀ ਕਰਕੇ ਅੱਜ ਦੇ ਟਾਈਮ ਦੇ ਵਿੱਚ ਜਰਮਨੀ ਕਾਫੀ ਹਾਈ ਡਿਮਾਂਡ ਹੈ ਸਟੂਡੈਂਟਸ ਦੇ ਵੱਲੋਂ। ਦੂਜੀ ਆਪਾਂ ਗੱਲ ਕਰਦੇ ਹਾਂ ਵੀਜ਼ਾ ਰਿਸਪੌਂਸ ਦੀ, ਤਾਂ ਵੀਜ਼ਾ ਰਿਸਪੌਂਸ ਇਸ ਟਾਈਮ ਤੇ ਬਹੁਤ ਜ਼ਿਆਦਾ ਵਧੀਆ ਹੈ ਜਰਮਨੀ ਦਾ। ਜੇ ਆਪਾਂ ਗੱਲ ਕਰੀਏ, ਜੇ ਸਹੀ ਤਰੀਕੇ ਨਾਲ ਆਪਾਂ ਡਾਕੂਮੈਂਟੇਸ਼ਨ ਕਰਦੇ ਹਾਂ, ਰਿਕੁਆਇਰਮੈਂਟਸ ਨੂੰ ਪੂਰਾ ਕਰਦੇ ਹਾਂ ਤੇ ਆਪਣੀ ਫੀਸ, ਫੰਡ, ਹਰ ਚੀਜ਼ ਨੂੰ ਜੇ ਤੁਸੀਂ ਐਕੂਰੇਟ ਤਰੀਕੇ ਨਾਲ ਲਾਉਂਦੇ ਹੋ ਤਾਂ ਡੈਫੀਨਿਟਲੀ ਵੀਜ਼ਾ ਰਿਸਪੌਂਸ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਤੇ ਬੈਕ ਟੂ ਬੈਕ ਜਰਮਨੀ ਦੇ ਜਿਹੜੇ ਸਟੂਡੈਂਟ ਵੀਜ਼ਾ ਹੈ ਉਹ ਚਾਰਮਸ ਐਜੂਕੇਸ਼ਨ ਨੂੰ ਰਿਸੀਵ ਹੋ ਰਹੇ ਆ ਤੇ ਪਿਛਲੇ ਵਨ ਮੰਥ ਦੇ ਵਿੱਚ ਅਪਰੋਕਸੀਮੇਟਲੀ ਪੱਚੀ ਤੀਹ ਸਟੂਡੈਂਟਸ ਦੇ ਵੀਜ਼ਾ ਰੀਸੈਂਟਲੀ ਜਿਹੜੇ ਹੈਗੇ ਆ ਅਪਕਮਿੰਗ ਇਨਟੇਕ ਵਾਸਤੇ ਅਪਰੂਵ ਹੋਏ ਆ।
ਹੂੰ ਬਿਲਕੁਲ, ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਜਰਮਨੀ ਦੀ ਅਸੀਂ ਖਾਸ ਤੌਰ ਤੇ ਗੱਲ ਕਰ ਰਹੇ ਹਾਂ, ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਕਾਲ ਕਰ ਸਕਦੇ ਹੋ। ਚਾਰਮਸ ਐਜੂਕੇਸ਼ਨ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਫਿਸ ਹੈਗੇ ਆ, ਉਹਨਾਂ ਦਾ ਐਡਰੈਸ ਵੀ ਅਸੀਂ ਫਲੈਸ਼ ਕਰ ਰਹੇ ਹਾਂ, ਕਿਸੇ ਵੀ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸ਼ਿਵਾਨੀ ਸਿੰਘ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਸੈਕਟਰ ਚੌਂਤੀ ਚੰਡੀਗੜ੍ਹ 'ਚ ਪਹੁੰਚ ਕੇ ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ ਆਪਣੇ ਪੇਰੈਂਟਸ ਦੇ ਨਾਲ ਆ ਕੇ। ਬਹੁਤ ਹੀ ਲੰਬੇ ਸਮੇਂ ਤੋਂ ਚਾਰਮਸ ਐਜੂਕੇਸ਼ਨ ਬਹੁਤ ਸਹੀ ਤਰੀਕੇ ਦੇ ਨਾਲ ਔਰ ਸਹੀ ਸਲਾਹ ਦੇ ਕੇ ਹਜ਼ਾਰਾਂ ਹੀ ਸਟੂਡੈਂਟ ਨੂੰ ਇਸ ਟਾਈਮ ਵਿਦੇਸ਼ ਭੇਜ ਚੁੱਕਾ ਔਰ ਇਹਨਾਂ ਵੱਲੋਂ ਭੇਜੇ ਹੋਏ ਸਟੂਡੈਂਟ ਵੈਲ ਸੈਟਲਡ ਹੈਗੇ ਆ। ਤੇ ਇਸ ਕਰਕੇ ਤੁਸੀਂ ਵੀ ਜੇਕਰ ਸਹੀ ਤਰੀਕੇ ਦੇ ਨਾਲ ਸਹੀ ਕਾਉਂਸਲਿੰਗ ਲੈ ਕੇ ਔਰ ਸਹੀ ਸਲਾਹ ਲੈ ਕੇ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਬਾਕੀ ਸਵਾਲ ਵੀ ਸ਼ੋਅ ਦੇ ਦੌਰਾਨ ਵੀ ਜਾਂ ਸ਼ੋਅ ਤੋਂ ਬਾਅਦ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕੀਤੀ ਜਾ ਸਕਦੀ ਹੈ। ਮੈਮ, ਜੇ ਆਪਾਂ ਐਲੀਜੀਬਿਲਟੀ ਦੀ ਗੱਲ ਕਰਦੇ ਹਾਂ, ਹਨਾ, ਕਿੰਨੇ ਆਈਲੈਟਸ ਬੈਂਡ ਚਾਹੀਦੇ ਆ, ਪੀਟੀਈ, ਟੋਫਲ ਕੀ ਕੀਤਾ ਹੋਵੇ ਸਟੂਡੈਂਟ ਨੇ, ਪਲੱਸ ਟੂ 'ਚ ਕਿੰਨੇ ਨੰਬਰ ਹੋਣ, ਕੀ ਕੀ ਰਿਕੁਆਇਰਮੈਂਟਸ ਹੈਗੀਆਂ ਜਿਹੜੇ ਸਟੂਡੈਂਟ ਜਰਮਨੀ ਸਟੱਡੀ ਕਰ ਸਕਦੇ ਆ?
ਅ, ਬਿਲਕੁਲ ਸਰ, ਜਦੋਂ ਆਪਾਂ ਰਿਕੁਆਇਰਮੈਂਟ ਦੀ ਗੱਲ ਕਰਦੇ ਹਾਂ ਤਾਂ ਕਾਫੀ ਜ਼ਿਆਦਾ ਮਤਲਬ ਕਿ ਸਟੂਡੈਂਟਸ ਦੇ ਵਿੱਚ ਇਹ ਚੀਜ਼ ਨੂੰ ਮਤਲਬ ਅੰਡਰਸਟੈਂਡ ਸਟੂਡੈਂਟ ਨਹੀਂ ਕਰ ਪਾਉਂਦੇ ਵੀ ਅ, ਕੀ ਐਲੀਜੀਬਿਲਟੀ ਕ੍ਰਾਈਟੇਰੀਆ ਰਹੇਗਾ, ਕਿੰਨੀ ਪਰਸੈਂਟੇਜ ਉਹਦੇ ਲਈ ਰਿਕੁਆਇਰਮੈਂਟ ਹੁੰਦੀ ਹੈ ਤੁਹਾਡੀ, ਜਾਂ ਫਿਰ ਆਈਐਲਟਸ ਜਾਂ ਪੀਟੀਈ ਜਾਂ ਡਿਊਲਿੰਗੋ ਦੀ ਕੀ ਰਿਕੁਆਇਰਮੈਂਟ ਰਹੇਗੀ। ਤਾਂ ਸਪੈਸੀਫਿਕਲੀ ਜਦੋਂ ਆਪਾਂ ਪਰਸੈਂਟੇਜ ਦੀ ਗੱਲ ਕਰਦੇ ਹਾਂ, because first ਜਿਹੜੀ ਤੁਹਾਡੀ ਰਿਕੁਆਇਰਮੈਂਟ ਹੁੰਦੀ ਹੈ ਉਹ ਐਕੈਡੈਮਿਕਸ ਦੀ ਹੁੰਦੀ ਹੈ, ਤਾਂ ਕੋਈ ਵੀ ਸਟੂਡੈਂਟ ਪੰਜਾਹ ਪਰਸੈਂਟ ਤੋਂ ਅਬਵ ਜਿਹੜੀ ਅ, ਜਿਨ੍ਹਾਂ ਦੀ ਪਰਸੈਂਟੇਜ ਹੈ ਉਹ ਇੱਥੇ ਅਪਲਾਈ ਕਰ ਸਕਦੇ ਨੇ। ਤਾਂ ਐਕੈਡੈਮਿਕਲੀ ਜੇ ਆਪਾਂ ਦੇਖੀਏ ਤਾਂ ਬਹੁਤ ਹੀ ਜ਼ਿਆਦਾ ਘੱਟ ਰਿਕੁਆਇਰਮੈਂਟ ਹੈ ਪੰਜਾਹ ਪਰਸੈਂਟ। ਮੈਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਤਾਂ ਸਟੂਡੈਂਟਸ ਦੇ ਸੱਤਰ ਅੱਸੀ ਪਰਸੈਂਟ ਤੋਂ ਥੱਲੇ ਨੰਬਰ ਵੈਸੇ ਵੀ ਨਹੀਂ ਆਉਂਦੇ, ਤਾਂ ਪੰਜਾਹ ਪਰਸੈਂਟ ਤਾਂ ਬਹੁਤ ਹੀ ਜ਼ਿਆਦਾ ਘੱਟ ਰਿਕੁਆਇਰਮੈਂਟ ਜਿਹੜੀ ਹੈਗੀ ਆ ਉਹ ਜਰਮਨੀ ਦੀ ਸਟੂਡੈਂਟ ਵੀਜ਼ਾ ਦੇ ਲਈ ਹੈ। ਸੈਕੰਡਰੀ ਆਪਾਂ ਗੱਲ ਕਰਦੇ ਹਾਂ ਵੀ ਅ, ਤੁਹਾਡੀ ਪੀਟੀਈ ਜਾਂ ਫਿਰ ਆਈਐਲਟਸ ਦੀ ਰਿਕੁਆਇਰਮੈਂਟ ਕੀ ਹੈ, ਤਾਂ ਆਈਐਲਟਸ ਪੰਜ ਪੁਆਇੰਟ ਪੰਜ ਬੈਂਡਸ ਦੇ ਨਾਲ ਵੀ ਸਟੂਡੈਂਟਸ ਅਪਲਾਈ ਕਰ ਸਕਦੇ ਆ। ਹੁਣ ਇੱਕ ਮੇਜਰ ਕੰਸਰਨ ਜਿਹੜਾ ਹੈ ਉਹ ਪੀਟੀਈ ਨੂੰ ਲੈ ਕੇ ਹੈ ਕਿ ਪੀਟੀਈ ਜੇ ਆਪਾਂ ਅ, ਕਰਦੇ ਹਾਂ ਤਾਂ ਪੀਟੀਈ ਦੇ ਨਾਲ ਕੀ ਵੀਜ਼ਾ ਪੋਸਿਬਿਲਿਟੀ ਹੈ ਜਰਮਨੀ ਦੀ ਜਾਂ ਫਿਰ ਆਫਰ ਲੈਟਰ ਦੀ ਕੀ ਪੋਸਿਬਿਲਿਟੀ ਹੈ। ਤਾਂ ਡੈਫੀਨਿਟਲੀ ਸਟੂਡੈਂਟ ਪੀਟੀਈ ਦੇ ਨਾਲ ਵੀ ਐਡਮਿਸ਼ਨ ਲੈ ਸਕਦਾ ਹੈ ਤੇ ਅ, ਸਾਨੂੰ ਵੀਜ਼ਾਸ ਵੀ ਜਿਹੜੇ ਹੈਗੇ ਆ ਉਹ ਪੀਟੀਈ ਦੇ ਬੇਸ ਤੇ ਰਿਸੀਵ ਹੋ ਰਹੇ ਆ। ਤਾਂ ਜੇ ਕਿਸੇ ਸਟੂਡੈਂਟ ਨੇ ਪੀਟੀਈ ਕੀਤੀ ਹੋਈ ਹੈ ਤਾਂ ਉਹਨੂੰ ਇਸ ਚੀਜ਼ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ ਵੀ ਪੀਟੀਈ ਤੇ ਵੀਜ਼ਾ ਨਹੀਂ ਲੱਗਣਾ ਜਰਮਨੀ ਦਾ, ਕਿਉਂਕਿ ਬਹੁਤ ਸਾਰੇ ਸਟੂਡੈਂਟ ਸਾਡੇ ਕੋਲ ਆਉਂਦੇ ਆ ਕਿ ਵੀ ਮੈਮ, ਪੀਟੀਈ ਦੇ ਨਾਲ ਕਿਆ ਵੀਜ਼ਾ ਲੱਗ ਸਕਦਾ ਹੈ ਜਰਮਨੀ ਦਾ ਜਾਂ ਫਿਰ ਸਾਨੂੰ ਆਈਐਲਟਸ ਕਰਨੀ ਪਏਗੀ। ਤਾਂ ਜਿੰਨਾ ਸਟੂਡੈਂਟਸ ਦਾ ਪੀਟੀਈ ਦਾ ਸਕੋਰ ਲਾਈਕ ਪੰਜਾਹ ਬਾਵਨ ਤੋਂ ਅਬਵ ਹੈ ਤਾਂ ਉਹ ਵੀ ਅਪਲਾਈ ਕਰ ਸਕਦੇ ਨੇ ਤੇ ਸਾਨੂੰ back to back visa receive ਹੋ ਰਹੇ ਆ ਪੀਟੀਈ ਦੇ ਬੇਸਿਸ ਤੇ ਵੀ। ਤੀਜੀ ਜਿਹੜੀ ਮੇਜਰ ਗੱਲ ਹੈ ਉਹ ਹੈ ਆਪਣੀ ਗੈਪ ਦੀ, ਵੀ ਗੈਪ ਸਟੱਡੀਜ਼ ਦੇ ਵਿੱਚ ਕਿੰਨਾ ਐਕਸੈਪਟ ਹੋ ਸਕਦਾ ਹੈ। ਤੇ ਜਦੋਂ ਵੀ ਆਪਾਂ ਗੈਪ ਦੀ ਗੱਲ ਕਰਦੇ ਹਾਂ ਤਾਂ ਸਟੂਡੈਂਟ ਦਾ ਜਿਹੜਾ ਗੈਪ ਹੈ ਉਹ ਜਸਟੀਫਾਈਡ ਹੋਣਾ ਚਾਹੀਦਾ ਹੈ, ਉਹਦੇ ਕੋਲ ਡਾਕੂਮੈਂਟੇਸ਼ਨ ਹੋਣੀ ਚਾਹੀਦੀ ਹੈ ਉਸ ਗੈਪ ਦੀ, ਵੀ ਜੇ ਤੁਸੀਂ ਅ, ਤੁਹਾਡੀ ਸਟੱਡੀ ਦੇ ਵਿੱਚ ਕੋਈ ਗੈਪ ਹੈ ਤਾਂ ਉਸ ਦੌਰਾਨ ਤੁਸੀਂ ਕੀ ਕੀਤਾ ਹੈ। ਜੇ ਤੁਸੀਂ ਅ, ਉਸ ਤੋਂ ਰਿਲੇਟਡ ਜੈਨੂਇਨ ਡਾਕੂਮੈਂਟੇਸ਼ਨ ਲਾਉਂਦੇ ਹੋ ਤਾਂ ਗੈਪ ਵੀ ਇੱਥੇ ਕੋਈ ਖਾਸ ਕੰਸਰਨ ਨਹੀਂ ਹੈ ਤੇ ਉਹਦੇ ਨਾਲ ਵੀ ਤੁਸੀਂ ਬਹੁਤ ਆਰਾਮ ਨਾਲ ਆਪਣਾ ਜਿਹੜਾ ਵੀਜ਼ਾ ਹੈ ਉਹ ਰਿਸੀਵ ਕਰ ਸਕਦੇ ਹੋ।
ਬਿਲਕੁਲ, ਜੇਕਰ ਤੁਸੀਂ ਪਲੱਸ ਟੂ ਕੀਤੀ ਹੋਈ ਹੈ, ਤੁਹਾਡੇ ਮਿਨੀਮਮ ਮਾਰਕਸ ਹੈਗੇ ਆ, ਤਾਂ ਤੁਸੀਂ ਜਿਹੜਾ ਜਰਮਨੀ ਦਾ study visa ਲੈ ਸਕਦੇ ਹੋ। ਬਹੁਤ ਬਹੁਤ ਸਾਰੇ ਸਟੂਡੈਂਟ ਜਾ ਰਹੇ ਆ। ਮੈਮ, ਕਿਸ ਤਰ੍ਹਾਂ ਦੇ ਉੱਥੇ ਕੰਟਰੀ ਕਿਸ ਤਰ੍ਹਾਂ ਦੀ ਹੈ, ਸਟੱਡੀ ਲੈਵਲ ਕਿਸ ਤਰ੍ਹਾਂ ਦਾ ਹੈਗਾ ਜਰਮਨੀ ਦਾ?
ਬਿਲਕੁਲ ਸਰ, ਜਦੋਂ ਵੀ ਅ, ਆਪਾਂ ਜਰਮਨੀ ਦੀ ਗੱਲ ਕਰਦੇ ਹਾਂ, ਫਿਰ ਹੋਰ ਕਿਸੇ ਯੂਰੋਪੀਅਨ ਕੰਟਰੀਜ਼ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਹਮੇਸ਼ਾ ਇੱਕ ਕੰਸਰਨ ਬਹੁਤ ਜ਼ਿਆਦਾ ਹਾਈਲਾਈਟਡ ਹੁੰਦਾ ਹੈ ਵੀ ਲੈਂਗੁਏਜ ਨੂੰ ਲੈ ਕੇ ਜਾਂ ਫਿਰ ਅ, ਜਿਹੜੀ ਤੁਹਾਡੀ ਮੋਡ ਆਫ ਸਟੱਡੀ ਹੋਏਗਾ, ਲੈਂਗੁਏਜ ਉਹਦੇ ਵਿੱਚ ਕੀ ਰਹੇਗੀ। ਤਾਂ ਇੱਥੇ ਜਰਮਨੀ ਦੇ ਵਿੱਚ ਤੁਹਾਡੀ ਜਿਹੜੀ ਵੀ ਡਿਗਰੀ ਹੋਏਗੀ ਉਹ ਇੰਗਲਿਸ਼ ਟੌਟ ਹੈ ਤੇ ਅ, ਤੁਹਾਡੀ ਜਿਹੜਾ ਕੋਰਸ ਹੋਏਗਾ ਉਹ ਕੰਪਲੀਟਲੀ ਇੰਗਲਿਸ਼ ਟੌਟ ਰਹੇਗਾ ਤੇ ਸਟੂਡੈਂਟ ਨੂੰ ਇੰਗਲਿਸ਼ ਦੇ ਵਿੱਚ ਹੀ ਸਾਰਾ ਕੋਰਸ ਜਿਹੜਾ ਹੈਗਾ ਹੈ ਉਹ ਪੜ੍ਹਾਇਆ ਜਾਂਦਾ ਹੈ। ਸੈਕੰਡਰੀ ਆਪਾਂ ਗੱਲ ਕਰਦੇ ਹਾਂ ਡੱਚ ਲੈਂਗੁਏਜ ਦੀ, ਤਾਂ ਬੇਸਿਕਲੀ ਤੁਹਾਨੂੰ ਐਡਮਿਸ਼ਨ ਵਾਸਤੇ, ਵੀਜ਼ਾ ਵਾਸਤੇ ਡੱਚ ਲੈਂਗੁਏਜ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਜਦੋਂ ਤੁਸੀਂ ਇੰਗਲਿਸ਼ ਟੌਟ ਯੂਨੀਵਰਸਿਟੀਜ਼ ਦੇ ਵਿੱਚ ਐਡਮਿਸ਼ਨ ਲੈਂਦੇ ਹੋ, ਉਹਦੇ ਵਿੱਚ ਅ, ਜਿਹੜੀ ਰਿਕੁਆਇਰਮੈਂਟ ਹੈ ਉਹ ਤੁਹਾਡੀ ਸਿਰਫ ਆਈਐਲਟਸ ਜਾਂ ਫਿਰ ਪੀਟੀਈ ਦੀ ਹੈ। ਜਿੱਥੇ ਤੱਕ ਆਪਾਂ ਡੱਚ ਲੈਂਗੁਏਜ ਦੀ ਗੱਲ ਕਰਦੇ ਹਾਂ, ਉਹਨਾਂ ਦੀ ਨੇਟਿਵ ਲੈਂਗੁਏਜ ਦੀ ਗੱਲ ਕਰਦੇ ਹਾਂ, ਤਾਂ ਉਹ ਤੁਹਾਨੂੰ ਪੜ੍ਹਾਈ ਦੇ ਨਾਲ ਨਾਲ ਹੀ ਮਤਲਬ ਤੁਹਾਡਾ ਇੱਕ ਸਬਜੈਕਟ ਉਹ ਰੱਖਦੇ ਨੇ ਜਿਹੜਾ ਤੁਹਾਨੂੰ ਫ੍ਰੀ ਆਫ ਕਾਸਟ ਕਈ ਯੂਨੀਵਰਸਿਟੀਜ਼ ਆਫਰ ਕਰਦੀ ਹੈ ਜਾਂ ਫਿਰ ਉਹਦੇ ਥੋੜ੍ਹੇ ਬਹੁਤ ਚਾਰਜਸ ਹੁੰਦੇ ਆ, ਉਹਦੇ ਨਾਲ ਉਹ ਤੁਹਾਨੂੰ ਡੱਚ ਲੈਂਗੁਏਜ ਵੀ ਨਾਲ ਨਾਲ ਪੜ੍ਹਾਉਂਦੇ ਹੈ। ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਬਹੁਤ ਹੈਲਪਫੁਲ ਹੁੰਦਾ ਹੈ। ਕੰਟਰੀ ਦੇ ਵਿੱਚ ਜਿਹੜੀ ਜੌਬ ਓਪਰਚੁਨਿਟੀਜ਼ ਹੈ, ਉਹ ਤੁਹਾਨੂੰ ਹੋਰ ਜ਼ਿਆਦਾ ਮਿਲਦੀ ਹੈ ਉਹਦੇ ਨਾਲ, ਤੇ ਸਟੂਡੈਂਟਸ ਦੇ ਲਈ ਕਿਤੇ ਨਾ ਕਿਤੇ ਇੱਕ ਨੇਟਿਵ ਲੈਂਗੁਏਜ ਦੇ ਨਾਲ ਉਹ ਫੈਮਿਲੀਅਰ ਹੁੰਦਾ ਰਹਿੰਦਾ ਹੈ, ਤਾਂ ਕਿ ਅੱਗੇ ਉਹਨੂੰ ਉੱਥੇ ਕੰਟਰੀ ਦੇ ਵਿੱਚ ਰਹਿਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਬਹੁਤ ਆਰਾਮ ਨਾਲ ਸਟੂਡੈਂਟ ਜਿਹੜਾ ਹੈਗਾ ਹੈ ਜਰਮਨੀ ਦੇ ਵਿੱਚ ਆਪਣਾ ਸਰਵਾਈਵਲ ਕਰਦਾ ਹੈ। ਆਪਾਂ ਗੱਲ ਜੇ ਜੌਬਸ ਨੂੰ ਲੈ ਕੇ ਕਰੀਏ, ਅਕਮੋਡੇਸ਼ਨ ਨੂੰ ਲੈ ਕੇ ਕਰੀਏ ਜਾਂ ਫਿਰ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਨੂੰ ਲੈ ਕੇ ਕਰੀਏ, ਸੇਫਟੀ ਨੂੰ ਲੈ ਕੇ ਕਰੀਏ, ਤਾਂ ਜਰਮਨੀ ਦੀ ਜਿਹੜੀ ਸਟੂਡੈਂਟਸ ਦੀ ਫੀਡਬੈਕ ਹੈ, ਜਿਹੜੇ ਸਾਡੇ ਸਟੂਡੈਂਟ ਜਿਹੜੇ ਆਲਰੇਡੀ ਗਏ ਹੋਏ ਹੈ, ਉਹਨਾਂ ਦੀ ਫੀਡਬੈਕ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਜੇ ਆਪਾਂ ਅਕਮੋਡੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਹੀ ਅਫੋਰਡੇਬਲ ਕੋਸਟ ਦੇ ਵਿੱਚ ਸਟੂਡੈਂਟਸ ਨੂੰ ਅਕਮੋਡੇਸ਼ਨ ਉੱਥੇ ਜਿਹੜੀ ਹੈਗੀ ਹੈ ਉਹ ਅਵੇਲੇਬਲ ਹੈ। ਜੇ ਆਪਾਂ ਪਾਰਟ ਟਾਈਮ ਜੌਬਸ ਦੀ ਵੀ ਗੱਲ ਕਰੀਏ ਤਾਂ ਪਾਰਟ ਟਾਈਮ ਜੌਬਸ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਕਾਫੀ ਜ਼ਿਆਦਾ ਓਪਰਚੁਨਿਟੀਜ਼ ਹੈ। ਤਾਂ ਇੱਥੇ ਪਾਰਟ ਟਾਈਮ ਜੌਬਸ ਨੂੰ ਲੈ ਕੇ ਸਟੂਡੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ, ਅਕਮੋਡੇਸ਼ਨ ਨੂੰ ਲੈ ਕੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਤੇ ਆਪਾਂ ਜੇ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਦੀ ਗੱਲ ਕਰੀਏ ਤਾਂ ਉਹ ਵੀ ਓਵਰਆਲ ਬਹੁਤ ਜ਼ਿਆਦਾ ਵਧੀਆ ਹੈ। ਇਹੀ ਇੱਕ ਕਾਰਨ ਹੈ ਕਿ ਜਰਮਨੀ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਈ ਡਿਮਾਂਡ ਹੈ ਇੰਟਰਨੈਸ਼ਨਲ ਸਟੂਡੈਂਟਸ ਦੀ, ਕਿਉਂਕਿ ਉੱਥੇ ਸਟੂਡੈਂਟ ਦੀ ਜਿਹੜੀ ਲਾਈਫ ਹੈ ਉਹ ਬਹੁਤ ਜ਼ਿਆਦਾ ਸਮੂਥ ਹੈ।
ਹੂੰ।